ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਫਿਰ ਆਪਾਂ ਜੀ ਪਹੁੰਚ ਚੁੱਕੇ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤਰੀਕ ਅੱਜ ਹੈਗੀ ਆ ਜੀ ਬਾਈ ਅਕਤੂਬਰ ਦੋ ਹਜ਼ਾਰ ਪੱਚੀ, ਜਗ੍ਹਾ ਹੈਗੀ ਜੀ ਕੋਟਕਪੂਰਾ ਮੰਡੀ ਤੇ ਸਮਾਂ ਜਿਹੜਾ ਜੀ ਸਾਢੇ ਸੱਤ ਹੋ ਚੁੱਕੇ ਆ। ਤੇ ਅੱਜ ਦੋ ਕੁ ਟਰਾਲੀਆਂ ਆਈਆਂ ਇੱਧਰ ਬਈ, ਝੋਨੇ ਦਾ ਵੀ ਜਿਹੜਾ ਪੂਰਾ ਰਸ਼ ਪੈ ਚੁੱਕਿਆ। ਸਾਹਮਣੇ ਦੇਖੋ ਝੋਨੇ ਦੀਆਂ ਟਰਾਲੀਆਂ ਵੀ ਅੱਜ ਬਹੁਤ ਆਈਆਂ ਤੇ ਸਾਢੇ ਸੱਤ ਹੋ ਚੁੱਕੇ ਆ ਜੀ ਪੂਰੇ। ਤੇ ਕਰਦੇ ਆ ਬੋਲੀ ਸ਼ੁਰੂ, ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ। ਜੁੜੇ ਰਿਹਾ ਕਰੋ ਵੀਡੀਓ ਨਾਲ ਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਜੀ। ਸਾਹਮਣੇ ਦੇਖੋ ਝੋਨੇ ਦੇ ਵੀ ਢੇਰ ਜਿਹੜੇ ਲੱਗਣੇ ਸ਼ੁਰੂ ਹੋ ਗਏ ਆ, ਉਹ ਰੋਡਾਂ ਦੇ ਵੀ ਟਰਾਲੀਆਂ ਖੜੀਆਂ ਹੋਈਆਂ ਝੋਨੇ ਦੀਆਂ। ਲਓ ਜੀ, ਪਹਿਲੀ ਟਰਾਲੀ ਤੋਂ ਜਿਹੜਾ ਆਪਾਂ ਕਰਦੇ ਹਾਂ ਬੋਲੀ ਸ਼ੁਰੂ, ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ ਕੋਟਕਪੂਰਾ ਮੰਡੀ ਦੇ ਵਿੱਚ। ਹੁਣ ਅੱਜ ਜਿਹੜਾ ਬੋਲੀ ਦਾ ਟਾਈਮ ਆ ਜੀ ਉਹ ਸਾਢੇ ਸੱਤ ਕਰ ਦਿੱਤਾ ਗਿਆ ਜੀ। ਸਾਢੇ ਸੱਤ ਸਾਰੇ ਵੀਰ ਤੂੜੀ ਲੈ ਕੇ ਆਇਆ ਕਰੋ। ਤੇ ਸਾਹਮਣੇ ਦੇਖੋ ਜੀ ਝੋਨੇ ਦੀਆਂ ਟਰਾਲੀਆਂ ਵੀ ਜਿਹੜੀਆਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਅੱਜ। ਤੇ ਅੱਜ ਮੰਡੀ ਦੇ ਵਿੱਚ ਜਿਹੜਾ ਝੋਨੇ ਦਾ ਵੀ ਰਸ਼ ਪੈਣਾ ਸ਼ੁਰੂ ਹੋ ਚੁੱਕਿਆ। ਤੇ ਬਾਕੀ ਆਪਾਂ ਸਾਢੇ ਕੁ ਬਾਰਾਂ ਵਜੇ ਬਈ ਬਾਸਮਤੀ ਦੇ ਰੇਟਾਂ ਦੀ ਜਿਹੜੀ ਵੀਡੀਓ ਬਣਾਈ ਦੀ ਆ, ਪਾਈ ਦੀ ਆ, ਉਹ ਵੀ ਜ਼ਰੂਰ ਦੇਖਿਆ ਕਰੋ। ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਆਪਣੀ ਵੀਡੀਓ ਤੇ। ਤੇ ਲਓ ਜੀ, ਪਹਿਲੀ ਟਰਾਲੀ ਤੇ ਕਰਦੀ ਬੋਲੀ ਸ਼ੁਰੂ ਜੀ।
ਉਹ ਕਾਲੀ ਆ ਭਰਾ, ਮੈਨੂੰ ਕਾਲੀ ਆ। ਲਓ ਦੋ ਮੈਂ ਕਾਲੀ ਬੋਲ ਕੇ
ਇਹਨੂੰ ਜਾਣ ਦੇ, ਨੇ ਜਾਣਾ, ਇਹਨੂੰ ਜਾਣ ਦਿਓ, ਨੇ ਜਾਣਾ, ਇਹਨੇ ਜਾਣਾ, ਨੇ ਕਾਲੀ ਨੂੰ ਜਾਣ ਦਿਓ।
ਆਰਾਮ ਨਾਲ ਬੋਲੋ,
ਪੰਜ ਸੌ ਦਾ
ਐਡੀ ਕਾਹਲੀ ਨਹੀਂ ਕਰਨੀ।
ਮੈਂ ਲਾ ਦੋ, ਜਾਓ ਜੇ
ਪੰਜ ਸੌ ਰੁਪਿਆ, ਦਸ ਰੁਪਏ,
ਲਓ ਜੀ,
ਹੈ ਸਵਾ ਪੰਜ ਸੌ,
ਪੱਚੀ ਰੁਪਏ, ਤੀਹ ਰੁਪਏ, ਸਾਢੇ ਪੰਜ ਸੌ, ਪਚਵੰਜਾ, ਸੱਤਰ, ਹਾਂਜੀ ਪੰਜ ਸੌ ਸੱਤਰ ਬੋਲਾਂਗੇ ਨਾ।
ਸਾਢੇ ਪੰਜ ਸੌ, ਸੱਤਰ ਰੁਪਏ ਹੈਗਾ ਨਹੀਂ। ਚੱਲ ਰਿਹਾ ਯਾਰ,
ਆ ਜਾ ਫਿਰ।
ਲਓ ਜੀ, ਪੰਜ ਸੌ ਤੇ ਸੱਤਰ ਰੁਪਏ ਲੱਗ ਗਈ ਜੀ ਪਹਿਲੀ ਟਰਾਲੀ ਅੱਜ ਬਈ। ਦੋ ਹਜ਼ਾਰ ਪੱਚੀ ਦੇ ਰਿਕਾਰਡ ਤੋੜ ਤੇ ਬਈ ਪੰਜ ਸੌ ਤੇ ਸੱਤਰ ਰੁਪਏ ਨੇ ਜੀ। ਹਲੇ ਤੱਕ ਪੰਜ ਸੌ ਤੇ ਪੰਜ ਰੁਪਏ ਤੱਕ ਗਈ ਸੀ ਟਰਾਲੀ, ਅੱਜ ਪਹਿਲੇ ਦਿਨ ਗਈ ਹੈ ਜੀ ਪੰਜ ਸੌ ਤੇ ਪਝੱਤਰ ਰੁਪਏ ਜੀ। ਤੇ ਲਓ ਜੀ, ਉਧਰ ਸਾਹਮਣੇ ਦੇਖੋ ਜੀ ਝੋਨੇ ਦੀਆਂ ਟਰਾਲੀਆਂ ਜਿਹੜੀਆਂ ਖੜੀਆਂ ਹੋਈਆਂ। ਤੇ ਆਹ ਦੋ ਟਰਾਲੀਆਂ ਆਈਆਂ ਸੀ ਤੇ ਇੱਕ ਟਰਾਲੀ ਦੀ ਜਿਹੜੀ ਬੋਲੀ ਹੋ ਚੁੱਕੀ ਹੈ ਜੀ ਤੇ ਦੂਜੀ ਟਰਾਲੀ ਦੇਖਦੇ ਹਾਂ ਜੀ। ਅੱਜ ਗਾਹਕ ਵੀ ਵਾਹਵਾ ਤੇ ਪਟਾਕੇ ਵੀ ਪੈ ਰਹੇ ਆ ਜੀ। ਪਹਿਲੀ ਟਰਾਲੀ ਦੀ ਬੋਲੀ ਜਿਹੜੀ ਪੰਜ ਸੌ ਤੋਂ ਸ਼ੁਰੂ ਹੋਈ ਸੀ ਅੱਜ, ਜਿਹੜੀ ਅੱਗੇ ਤਿੰਨ ਸਾਢੇ ਤਿੰਨ ਸੌ ਤੋਂ ਹੁੰਦੀ ਆ। ਤੇ ਲਓ ਜੀ, ਦੂਜੀ ਟਰਾਲੀ ਤੇ ਪਹੁੰਚ ਗਈ, ਦੇਖਦੇ ਹਾਂ ਕਿੱਥੋਂ ਤੱਕ ਜਾਂਦੀ ਹੈ ਦੂਜੀ ਟਰਾਲੀ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਆਪਣੀ ਵੀਡੀਓ ਤੇ ਜੀ। ਇਹ ਦੋ ਨਾਗ ਆਏ ਆ, ਦੋ
ਬਾਹਰ ਦੀ ਬਾਈ
ਅੰਦਰ ਦੀ ਇਹੋ ਜਿਹੀ
ਆ ਅੰਦਰ।
ਅੰਦਰ ਦੀ ਮਾੜੀ ਮੋਟੀ ਆ ਜਾਂਦੀ ਕਿਤੇ।
ਨਿਕਲ ਕੰਧਾਂ ਕੁੰਦਾਂ ਨਾਲ ਮਾੜਾ ਮੋਟਾ ਪੀਲਾ ਰੰਗ ਮਿੱਟੀ ਘੱਟ ਤੇਰੇ ਲਾ ਕੇ ਧਾਂਦੀ ਸੀ ਅੱਗੇ ਉਹ ਲਈ।
ਅੰਦਰ ਦੀ ਤੂੜੀ ਬੋਲੋ ਬਾਈ। ਹਾਂ ਗੁਰਿਆ, ਰੱਖਾਂ ਜਿੰਨੇ ਰੱਖੇ ਸੀ ਹੈ।
ਹਾਂ,
ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਚਾਲੀ, ਸਾਢੇ ਚਾਰ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ,
ਇਹੋ ਜਿਹੀ ਨਿਕਲੂ ਸਾਰੀ।
ਪੰਜ ਸੌ ਪੰਜ, ਪੰਜ ਸੌ ਦਸ, ਪੰਦਰਾਂ, ਪੰਜ ਸੌ ਪੰਦਰਾਂ ਰੁਪਏ।
ਲਓ ਜੀ, ਇਹ ਲੱਗੀ ਜੀ ਪੰਜ ਸੌ ਤੇ ਪੰਦਰਾਂ ਰੁਪਏ ਜੀ। ਦੋ ਨਾਗ ਆਏ ਸੀਗੇ ਜੀ, ਪਹਿਲਾ ਲੱਗਾ ਜੀ ਪੰਜ ਸੌ ਤੇ ਸੱਤਰ ਰੁਪਏ, ਦੂਜਾ ਲੱਗਾ ਜੀ ਪੰਜ ਸੌ ਤੇ ਪੰਦਰਾਂ ਰੁਪਏ। ਤੇ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਜੀ, ਤੇ ਵੀਡੀਓ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਤੇ ਮਿਲਦੇ ਆ ਕੱਲ ਨੂੰ ਠੀਕ ਸਾਢੇ ਸੱਤ ਵਜੇ ਜੀ ਕੋਟਕਪੂਰਾ ਮੰਡੀ। ਤੇ ਬਾਕੀ ਬਾਈ ਜੀ ਆਪਾਂ ਸਾਢੇ ਕੁ ਬਾਰਾਂ ਵਜੇ, ਇੱਕ ਵਜੇ ਜਿਹੜੀ ਬਾਸਮਤੀ ਦੇ ਰੇਟਾਂ ਦੀ ਜਿਹੜੀ ਵੀਡੀਓ ਬਣਾ ਕੇ ਪਾਈ ਦੀ ਆ, ਤੇ ਉਹ ਵੀ ਆਪਣੀ ਜ਼ਰੂਰ ਵੇਖਿਆ ਕਰੋ। ਲਾਇਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਤੇ ਬਾਕੀ ਆਪਾਂ ਮੰਡੀਆਂ ਦੀ ਅਪਡੇਟ ਦਿੰਦੇ ਰਹਿੰਦੇ ਆ। ਸ਼ਾਇਦ ਆਪਾਂ ਜੀ ਕੱਲ ਨੂੰ ਗੋਭੀ ਦੀ ਵੀਡੀਓ ਬਣਾ ਕੇ ਜ਼ਰੂਰ ਪਾਵਾਂਗੇ, ਗੋਭੀ ਦੀ ਬੋਲੀ ਦੀ ਹੁੰਦੀ ਆ ਜੀ ਇੱਥੇ ਕੋਟਕਪੂਰਾ ਮੰਡੀ ਦੇ ਵਿੱਚ, ਉਹ ਵੀ ਆਪਾਂ ਤੁਹਾਨੂੰ ਵੀਡੀਓ ਕੱਲ ਨੂੰ ਬਣਾ ਕੇ ਦੇਵਾਂਗੇ ਜੇ ਬਣੀ ਤਾਂ। ਤੇ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜੀ। ਮਿਲਦੇ ਆ ਕੱਲ ਨੂੰ ਠੀਕ ਸਾਢੇ ਸੱਤ ਵਜੇ ਜੀ ਕੋਟਕਪੂਰਾ ਮੰਡੀ।